ਪਹਿਲਾਂ ਖਬਰ ਆਈ ਕਿ ਅਬੋਹਰ ਸੰਜੇ ਵਰਮਾ ਦੇ ਕਾਤਲਾਂ ਦਾ ਐਨਕਾਊਂਟਰ। ਆ CCTV ਸਾਹਮਣੇ ਆਉਂਦਿਆਂ ਹੀ ਖਬਰ ਬਦਲ ਗਈ। ਹੁਣ ਖਬਰ ਇਹ ਹੈ ਕਿ ਪੁਲਿਸ ਹਿਰਾਸਤ ਵਿੱਚ ਜਸਪ੍ਰੀਤ ਅਤੇ ਇੱਕ ਹੋਰ ਨੂੰ ਸੰਜੇ ਦੇ ਕਾਤਲਾਂ ਨੇ ਹੀ ਮਾਰ ਦਿੱਤਾ। ਮਾਮਲਾ ਸ਼ੱਕੀ ਹੈ। ਆ ਪੱਖ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈ।
ਜੇ ਪੁਲਿਸ ਕਸਟਡੀ ਦੇ ਵਿੱਚ ਸੀ, ਇਹ ਤਾਂ ਪੁਲਿਸ ਪ੍ਰੋਟੈਕਸ਼ਨ ਕਰਨਾ ਤਾਂ ਪੁਲਿਸ ਦਾ ਕੰਮ ਹੈ। ਪੁਲਿਸ ਨੂੰ ਇਹ ਥੋੜੀ ਆ ਵੀ ਅਖਤਿਆਰ ਵੀ ਉਹ ਬਿਨਾਂ ਕਿਸੇ ਦੇ ਕੇਸ ਚਲਾਏ ਆਪੇ ਗੋਲੀ ਮਾਰ ਦੇ। ਅਸੀਂ ਤਾਂ ਕਹਿੰਦੇ ਸਾਡੇ ਬੰਦੇ ਦਾ ਪੁਲਿਸ ਨੇ ਕਤਲ ਕੀਤਾ, ਇਹ ਅਸੀਂ ਪੁਲਿਸ ਦੇ ਖਿਲਾਫ ਮਾਨਯੋਗ ਗਵਰਨਰ ਪੰਜਾਬ ਨੂੰ ਐਪਲੀਕੇਸ਼ਨ ਦਿੱਤੀ ਹੈ ਵੀ CBI ਦੀ ਇਨਕੁਆਇਰੀ ਕਰਾਓ, ਜੋ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਖਿਲਾਫ ਮੁਕੱਦਮਾ ਦਰਜ ਕਰੋ।
ਹਾਂ ਜੀ, ਰਾਤ ਨੂੰ 1, 1:30 ਕਾ 2 ਕਾ ਟਾਈਮ ਥਾ। ਉਹਨਾਂ ਨੇ ਦਰਵਾਜ਼ੇ ਤੋੜ ਦੇ ਮਾਰੇ, ਲੱਤਾਂ ਮਾਰ ਕੇ ਤਿੰਨੇ ਤੇ, ਇੱਕ ਮੈਂ, ਇੱਕ ਮੇਰਾ ਬੇਟਾ, ਇੱਕ ਬੇਟੀ, ਤਿੰਨ ਤੇ ਅਸੀਂ ਘਰ। ਸਾਨੂੰ ਤਿੰਨਾਂ ਨੇ ਉਹਨਾਂ ਨੇ ਬਾਹਾਂ ਬੰਨੀਆਂ, ਮੁੰਡੇ ਬੰਨੀਆਂ, ਲੈ ਗਏ। ਫਿਰ ਰੌਲਾ ਰੂਲਾ ਪਿਆ, ਸਾਰਿਆਂ ਨੇ ਸਾਨੂੰ ਤਾਂ ਛਡਾ ਲਿਆ, ਮੁੰਡੇ ਨੂੰ ਲੈ ਗਏ। ਫਿਰ ਮੁੰਡਾ ਕਹਿੰਦਾ ਮੈਨੂੰ ਦੱਸੋ ਵੀ ਕਿਹੜਾ ਕੇਸ ਆ, ਕਾਸ ਗੱਲ ਪਿੱਛੇ ਲੈ ਜਾ ਰਹੇ ਹੋ? ਕਹਿੰਦੇ ਤੁਹਾਨੂੰ ਪਟਿਆਲਾ ਜਾ ਕੇ ਪਤਾ ਲੱਗੇਗਾ।
ਕਿਡਨੈਪ ਪੁਲਿਸ ਵਾਲੇ ਕਰਕੇ ਲੈ ਗਏ ਆ, ਤਾਂ ਹੀ ਬੰਦਾ ਉੱਥੇ ਪਹੁੰਚਿਆ। ਉਹ ਤਾਂ ਸਾਨੂੰ ਤਾਂ ਇਹ ਨਹੀਂ ਪਤਾ ਸੀ ਰਾਤ ਨੂੰ ਵੀ ਕੌਣ ਲੈ ਗਿਆ ਕੌਣ ਨਹੀਂ, ਸਾਨੂੰ ਪੁਲਿਸ ਨੇ ਦੱਸਿਆ ਹੀ ਨਹੀਂ ਹੈ। ਜਿਹੜਾ CCTV camera, ਉਸ ਦੇ ਵਿੱਚ ਉਹਨਾਂ ਸਾਰੇ ਪੁਲਿਸ ਅਧਿਕਾਰੀਆਂ ਦੀ, ਮੁਲਾਜ਼ਮਾਂ ਦੀ CCTV ਕੈਮਰੇ 'ਚ ਫੋਟੋ ਪਿੰਡ ਮਰਦਾਂ ਚ, ਤਾਂ ਜਾ ਕੇ ਅਸੀਂ ਅਫਸਰਾਂ ਨੂੰ ਦਿਖਾਈ, ਤਾਂ ਸਾਡੀ ਗੱਲ ਸੁਣੀ ਜਾ ਰਹੀ ਆ। ਹਨੀ ਉਹ ਤਾਂ ਇਹ ਵੀ ਨਹੀਂ ਕਹਿੰਦੇ ਹੈ ਵੀ ਅਸੀਂ ਪਿੰਡ ਤੋਂ ਗ੍ਰਿਫਤਾਰ ਕੀਤਾ। SHO ਕਹਿੰਦਾ ਉਹਦੇ ਤੋਂ ਕੋਈ ਗ੍ਰਿਫਤਾਰੀ ਨਹੀਂ ਹੋਈ।
SHO ਕਹਿੰਦਾ ਸਾਨੂੰ ਪਤਾ ਹੀ ਨਹੀਂ ਹੈਗਾ।
SSP Fazilka ਨੇ ਮਾਰਿਆ, ਅਬੋਹਰ ਨੇ ਮਾਰਿਆ, ਉਹ ਉਹਨਾਂ ਦੀ ਟੀਮ ਨੇ ਮਾਰਿਆ, ਉਹ ਸਾਰੇ ਬੰਦੇ ਗ੍ਰਿਫਤਾਰ ਹੋਣੇ ਚਾਹੀਦੇ, ਸਾਡੀ ਡਿਮਾਂਡ।
ਅਬੋਹਰ ਗਿਆ ਸੀ ਉਹ ਜਾਂ ਘਰ ਤੋਂ ਬਾਹਰ ਗਿਆ ਸੀਗਾ?
ਨਹੀਂ ਨਹੀਂ, ਕਿਤੇ ਨਹੀਂ ਜਾਂਦਾ ਉਹ, ਦਿਹਾੜੀ ਤੋਂ ਘਰੇ, ਘਰੇ ਤੋਂ ਫੇਰ ਦਿਹਾੜੀ ਸਵੇਰੇ, ਕਿਤੇ ਵੀ ਨਹੀਂ।
ਵੀ ਦਿਹਾੜੀ ਤੇ ਜਾਂਦਾ?
ਹਾਂਜੀ, ਦਿਹਾੜੀ ਕਰਦਾ ਉਹ, ਪਿੰਡ 'ਚ ਹੀ ਲੱਗਿਆ ਹੋਇਆ ਸੀ। ਹਾਂਜੀ।
ਕਦੇ 2-3 ਦਿਨ ਵਾਸਤੇ ਬਾਹਰ ਗਿਆ ਕਿ ਪਿਛਲੇ ਹਫਤੇ ਗਿਆ?
ਉਹ ਤਾਂ ਘੰਟੇ ਵਾਸਤੇ ਨਹੀਂ ਜਾਂਦਾ ਕਿਤੇ, 10 ਮਿੰਟ ਵਾਸਤੇ ਨਹੀਂ ਜਾਂਦਾ ਕਿਤੇ। ਅਸੀਂ ਪੁੱਛੀ ਵੀ ਗਏ ਵੀ ਕੀ ਚੱਕਰ ਹੈ, ਵੀ ਕਾਹਤੋਂ ਚੁੱਕ ਰਹੇ ਹੋ ਤੁਸੀਂ, ਕੌਣ ਹੋ ਤੁਸੀਂ? ਉਹਨਾਂ ਨੇ ਕੁਝ ਨਹੀਂ ਦੱਸਿਆ, ਕਹਿੰਦੇ ਤੁਹਾਨੂੰ ਕੱਲ ਨੂੰ ਪਤਾ ਲੱਗ ਜਾਊਗਾ।
ਖਬਰ ਆਈ ਟੀਵੀ ਤੇ, ਤੁਹਾਨੂੰ ਉਦੋਂ ਪਤਾ ਲੱਗਿਆ ਵੀ ਆ?
ਧਮਕੀਆਂ ਦਿੱਤੀਆਂ ਸਾਨੂੰ ਉਹਨਾਂ ਨੇ, ਜਿਹੜੇ ਚੱਕ ਕੇ ਲੈ ਗਏ ਆ।
ਕੀ ਕਹਿੰਦੇ?
ਧਮਕੀਆਂ ਦਿੱਤੀਆਂ ਬੰਦੂਕਾਂ ਦੀਆਂ ਵੀ ਅਸੀਂ ਚਲਾ ਦਾਂਗੇ।
ਮਿਹਨਤ ਕਰਨ ਵਾਲਾ ਬੱਚਾ ਸੀ, ਸਾਡੇ ਘਰ ਰਹਿੰਦਾ ਸੀ, ਸਾਡੇ ਤੋਂ ਜੂੰਦਾ ਲੈ ਕੇ ਹੁਣ ਸਾਨੂੰ ਡੈੱਡ ਬੋਡੀ ਲੈਣ ਜਾਣੀ ਪੈ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Mitti ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅਬੋਹਰ ਦੇ ਵਿੱਚ ਸੰਜੇ ਵਰਮਾ, ਜਿਨ੍ਹਾਂ ਦਾ ਕਾਫੀ ਮਸ਼ਹੂਰ ਜਿਹੜਾ ਹੈ, ਉਹ ਕਾਫੀ ਮਸ਼ਹੂਰ ਸਨ, ਉਹਨਾਂ ਦਾ ਕਾਫੀ ਮਸ਼ਹੂਰ ਜਿਹੜਾ ਆਊਟਲੈਟ ਵੀ ਸੀ, ਕੁੜਤੇ ਪਜਾਮੇ ਜਿਹੜੇ ਆ ਉਹਨਾਂ ਦੇ ਪੂਰੀ ਦੁਨੀਆ ਦੇ ਵਿੱਚ ਫੇਮਸ ਸੀ। ਉਹਨਾਂ ਦਾ ਕਤਲ ਹੋ ਜਾਂਦਾ। ਕਤਲ ਤੋਂ ਬਾਅਦ ਪੁਲਿਸ ਜਿਹੜਾ ਐਨਕਾਊਂਟਰ ਕਰਦੀ ਆ, ਐਨਕਾਊਂਟਰ ਕਰਦੀ ਆ ਤਾਂ ਐਨਕਾਊਂਟਰ ਜਿਹੜੇ ਆ ਦੋ ਮੁੰਡਿਆਂ ਦਾ ਕੀਤਾ ਜਾਂਦਾ। ਇੱਕ ਮੁੰਡਾ ਜਸਪ੍ਰੀਤ ਹੁੰਦਾ। ਜਸਪ੍ਰੀਤ ਦਾ ਪਰਿਵਾਰ ਇਸ ਸਮੇਂ ਮੇਰੇ ਨਾਲ ਮੌਜੂਦ ਹੈ। ਸਭ ਤੋਂ ਵੱਡੀ ਗੱਲ, ਪਹਿਲਾਂ ਐਨਕਾਊਂਟਰ ਦੀ ਗੱਲ ਹੁੰਦੀ ਆ, ਪਰ ਅੱਜ ਅਖਬਾਰਾਂ ਦੇ ਵਿੱਚ ਕੁਝ ਹੋਰ ਹੀ ਗੱਲ ਆਈ ਆ।
ਅੱਜ ਅਖਬਾਰਾਂ 'ਚ ਇਹ ਗੱਲ ਆਈ ਹੈ ਵੀ ਉਸ ਨੂੰ ਅਸਲ ਦੇ ਵਿੱਚ ਸ਼ੂਟਰਾਂ ਨੇ ਮਾਰ ਦਿੱਤਾ, ਮਤਲਬ ਉਹ ਪੁਲਿਸ ਦੀ ਗੋਲੀ ਨਾਲ ਨਹੀਂ ਮਰਿਆ, ਉਹ ਕਿਸੇ ਹੋਰ ਤਰੀਕੇ ਨਾਲ। ਜਿਹੜੇ ਦੋ ਨੌਜਵਾਨ ਮਰੇ ਨੇ, ਉਹ ਜਿਹੜੇ ਹੈ ਉਹ ਸ਼ੂਟਰਾਂ ਨੇ ਹੀ ਮਾਰੇ ਸੀ। ਜਿਹੜੇ ਸ਼ੂਟਰਾਂ ਨੇ ਉਸ ਵਪਾਰੀ ਨੂੰ ਮਾਰਿਆ, ਕਿਹਾ ਜਾ ਰਿਹਾ ਉਹੀ ਸ਼ੂਟਰਾਂ ਨੇ ਜਿਹੜਾ ਹੈ ਉਹ ਜਸਪ੍ਰੀਤ ਅਤੇ ਦੂਜਾ ਨੌਜਵਾਨ ਇੱਕ ਹੋਰ ਸੀ, ਉਸ ਨੂੰ ਜਿਹੜਾ ਹੈ ਉਹ ਮਾਰਿਆ। ਹੁਣ ਗੱਲਬਾਤ ਕਰਦੇ ਹਾਂ, ਪਰਿਵਾਰ ਮੇਰੇ ਨਾਲ ਮੌਜੂਦ ਹੈ। ਪਹਿਲਾਂ ਐਡਵੋਕੇਟ ਜਿਹੜੇ ਕੇਸ ਦੇਖ ਰਹੇ ਆ, ਉਹ ਮੇਰੇ ਨਾਲ ਮੌਜੂਦ ਹੈ। ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਮਾਮਲਾ ਜ਼ਰੂਰ ਛਾਣਬੀਣ ਤੁਸੀਂ ਵੀ ਕੁਝ ਆਪਣੇ ਪੱਖੋਂ ਕੀਤੀ ਹੋਣੀ ਆ, ਮਾਮਲਾ ਕੁਝ ਬਦਲਦਾ ਨਜ਼ਰ ਆ ਰਿਹਾ। ਪਹਿਲਾਂ ਇੱਕ ਟੇਲਰ ਦਾ ਜਿਹੜਾ ਕਤਲ ਹੁੰਦਾ, ਉਸ ਤੋਂ ਬਾਅਦ ਕਿਹਾ ਜਾਂਦਾ ਹੈ ਦੋ ਨੌਜਵਾਨ ਜਿਹੜੇ ਪਟਿਆਲੇ ਦੇ ਹੀ ਦੱਸੇ ਜਾ ਰਹੇ ਆ, ਉਹ ਦੋ ਨੌਜਵਾਨ ਵਿੱਚ ਇਨਕਲੂਡ ਹੁੰਦੇ ਆ, ਉਹਨਾਂ ਦਾ ਐਨਕਾਊਂਟਰ ਹੁੰਦਾ ਤੇ ਅੱਜ ਖਬਰ ਬਦਲ ਜਾਂਦੀ ਆ। ਅੱਜ ਖਬਰ ਕਿਹਾ ਜਾ ਰਿਹਾ ਵੀ ਅਸਲ ਦੇ ਵਿੱਚ ਜਿਨ੍ਹਾਂ ਨੇ ਉਹਨੂੰ ਸ਼ੂਟ ਕੀਤਾ ਸੀ, ਸੰਜੇ ਵਰਮਾ ਨੂੰ ਮਾਰਿਆ ਸੀ, ਉਹਨਾਂ ਨੇ ਹੀ ਇਹ ਦੋ ਨੌਜਵਾਨਾਂ ਨੂੰ ਮਾਰਿਆ ਸਬੂਤ ਮਿਟਾਉਣ।
ਦੇਖੋ, ਜੋ ਸੰਜੇ ਵਰਮਾ ਜੀ ਦਾ ਕਤਲ ਹੋਇਆ, ਉਸਕੀ ਅਸੀਂ ਸਖਤ ਨਿਖੇਧੀ ਕਰਦੇ ਹਾਂ। ਇਹ ਕੋਈ ਵਧੀਆ ਗੱਲ ਨਹੀਂ ਹੈ। ਕਤਲ ਤਾਂ ਕਤਲ ਹੈ, ਲੇਕਿਨ ਜਿਹੜੇ ਉਸਦੇ ਅਸਲੀ ਕਾਤਲ ਹੈ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹਨਾਂ ਨੂੰ ਸਜ਼ਾਏ ਮੌਤ ਦਿਓ। ਲੇਕਿਨ ਜਿੱਥੋਂ ਤੱਕ ਜਸਪ੍ਰੀਤ ਦੀ ਗੱਲ ਹੈ, ਇਹ ਸਾਡੇ ਇਲਾਕੇ ਦਾ ਜੰਮਪਲ ਹੈ ਬੱਚਾ, ਮਰਦਾਂਪੁਰ ਪਿੰਡ ਸੰਭੂ ਥਾਣੇ 'ਚ ਪੈਂਦਾ ਹੈ। ਉੱਥੇ ਦਾ ਗਰੀਬ ਪਰਿਵਾਰ ਦਾ ਇਕਲੌਤਾ ਬੇਟਾ ਸੀ। ਉਹਨਾਂ ਦੀ ਮਾਂ ਤੇ ਉਹਨਾਂ ਦੇ ਸਾਰਾ ਪਰਿਵਾਰ ਖੜਿਆ। ਸਾਨੂੰ ਦੁੱਖ ਇਸ ਗੱਲ ਦਾ ਵੀ ਸਾਨੂੰ ਰਾਤ ਨੂੰ ਪੁਲਿਸ ਨੇ ਪਕੜਿਆ ਸਾਡੇ ਬੰਦੇ ਨੂੰ, ਇਹਨੂੰ ਰਾਤ ਨੂੰ ਪਕੜਿਆ, ਪੂਰੀ ਇਹਨਾਂ ਨੂੰ ਵੀ ਚੁੱਕ ਲਿਆ ਸੀ। ਤਾਂ ਪਿੰਡ ਵਾਲਿਆਂ ਨੇ ਰੌਲਾ ਪਾਇਆ 8 ਤਰੀਕ ਦੀ ਰਾਤ ਨੂੰ 2 ਵਜੇ ਜਦੋਂ ਚੁੱਕਿਆ, ਪਿੰਡ ਵਾਲਿਆਂ ਨੇ ਰੌਲਾ ਪਾਇਆ, ਇਹਨਾਂ ਨੂੰ ਛੱਡ ਕੇ ਉਹਨੂੰ ਮੁੰਡੇ ਨੂੰ ਚੁੱਕ ਕੇ ਲੈ ਗਏ। ਸਾਨੂੰ ਨਹੀਂ ਪਤਾ ਲੱਗਾ ਵੀ ਕੌਣ ਸੀ ਕੌਣ ਨਹੀਂ। ਇਹ ਤਾਂ ਸਿਰਫ ਟੈਲੀਵਿਜ਼ਨ ਦੇ ਵਿੱਚ ਉਦੋਂ ਗੱਲ ਆਈ 9 ਤਰੀਕ, ਸੌਰੀ
9 ਤਰੀਕ ਨੂੰ ਸ਼ਾਮ ਨੂੰ 5 ਵਜੇ।
8 ਤਰੀਕ ਨੂੰ, 8 ਤਰੀਕ ਨੂੰ 5 ਵਜੇ ਜਦੋਂ ਖਬਰ ਆਈ ਇਹਨਾਂ ਨੂੰ ਤਾਂ ਪਤਾ ਲੱਗਾ ਵੀ ਸਾਡੇ ਮੁੰਡੇ ਦੀ ਮੌਤ ਹੋ ਗਈ। ਤੋ ਮੇਰਾ ਕਹਿਣ ਤੋਂ ਮਤਲਬ ਇਹ ਆ ਵੀ ਜੇ ਪੁਲਿਸ ਕਸਟਡੀ ਦੇ ਵਿੱਚ ਸੀ, ਇਹਦਾ ਪੁਲਿਸ ਪ੍ਰੋਟੈਕਸ਼ਨ ਕਰਨਾ ਤਾਂ ਪੁਲਿਸ ਦਾ ਕੰਮ ਹੈ। ਪੁਲਿਸ ਨੂੰ ਇਹ ਥੋੜ੍ਹੀ ਆ ਵੀ ਅਖਤਿਆਰ ਵੀ ਉਹ ਬਿਨਾਂ ਕਿਸੇ ਦੇ ਕੇਸ ਚਲਾਏ ਆਪੇ ਗੋਲੀ ਮਾਰਦੇ। ਅਸੀਂ ਤਾਂ ਕਹਿੰਦੇ ਸਾਡੇ ਬੰਦੇ ਦਾ ਪੁਲਿਸ ਨੇ ਕਤਲ ਕੀਤਾ, ਇਹ ਅਸੀਂ ਪੁਲਿਸ ਦੇ ਖਿਲਾਫ ਮਾਨਯੋਗ ਗਵਰਨਰ ਪੰਜਾਬ ਨੂੰ ਐਪਲੀਕੇਸ਼ਨ ਦਿੱਤੀ ਹੈ ਵੀ CBI ਦੀ ਇਨਕੁਆਇਰੀ ਕਰਾਓ, ਜੋ ਦੋਸ਼ੀ ਪੁਲਿਸ ਮੁਲਾਜ਼ਮ ਹੈ ਉਹਨਾਂ ਖਿਲਾਫ ਮੁਕੱਦਮਾ ਦਰਜ ਕਰੋ, 302 ਦਾ ਮੁਕੱਦਮਾ ਦਰਜ ਕਰੋ। ਅਸੀਂ ਤਾਂ ਡਿਮਾਂਡ ਕੀਤੀ ਆ, SDM ਸਾਹਿਬ ਨੂੰ ਦਿੱਤੀ ਆ, ਹੁਣ SSP ਸਾਹਿਬ ਨੂੰ ਵੀ ਦਿੱਤੀ ਆ ਐਪਲੀਕੇਸ਼ਨ ਪਟਿਆਲੇ, ਕਿਉਂਕਿ ਉੱਥੇ ਰਾਤ ਨੂੰ ਪਹਿਲਾਂ ਕਿਡਨੈਪਿੰਗ ਹੋਈ, ਕਿਡਨੈਪਿੰਗ ਦੇ ਬਾਅਦ ਉਹਦਾ ਕਤਲ ਹੋ ਗਿਆ। ਇਸ ਗੱਲ ਕਰਕੇ ਅਸੀਂ ਐਪਲੀਕੇਸ਼ਨ, ਅਸੀਂ ਆਪਣੀ ਹਿਫਾਜ਼ਤ ਵੀ ਚਾਹੁੰਦੇ ਹਾਂ।
ਕਿਡਨੈਪ ਕੌਣ ਕਰਕੇ ਲੈ ਗਿਆ?
ਕਿਡਨੈਪ ਪੁਲਿਸ ਵਾਲੇ ਕਰਕੇ ਲੈ ਗਏ ਆ, ਤਾਂ ਹੀ ਬੰਦਾ ਉੱਥੇ ਪਹੁੰਚਿਆ। ਉਹ ਤਾਂ ਸਾਨੂੰ ਤਾਂ ਇਹ ਨਹੀਂ ਪਤਾ ਸੀ ਰਾਤ ਨੂੰ ਵੀ ਕੌਣ ਲੈ ਗਿਆ ਕੌਣ ਨਹੀਂ, ਸਾਨੂੰ ਪੁਲਿਸ ਨੇ ਦੱਸਿਆ ਹੀ ਨਹੀਂ ਹੈ। ਇਸ ਦੇ ਮਾਂ-ਬਾਪ ਖੜ੍ਹੇ ਆ, ਇਹਨਾਂ ਨੂੰ ਕੋਈ ਇਤਲਾਹ ਨਹੀਂ। ਪਿੰਡ ਪਿੰਡ ਵਸ ਰਿਹਾ, ਪਿੰਡ ਦੇ ਵਿੱਚ ਜਦੋਂ ਕਿਸੇ ਨੂੰ ਗ੍ਰਿਫਤਾਰ ਕਰਦੇ ਘੱਟੋ ਘੱਟ ਕਿਸੇ ਨੂੰ ਇਹ ਤਾਂ ਪਤਾ ਹੋਵੇ ਵੀ ਕਿਸ ਨੂੰ ਕਿੱਥੇ ਲਿਜਾ ਰਹੇ ਆ।
ਜਦੋਂ ਪੁਲਿਸ ਹਿਰਾਸਤ ਵਿੱਚ ਲਿਆ ਵੀ ਕਿਸੇ ਨੂੰ ਕਿਸ ਦੇ ਸਾਹਮਣੇ ਕੀਤਾ, ਕਿਸ ਦੇ ਕਦੋਂ ਕੀਤਾ, ਕਿਹੜੀ ਥਾਂ ਤੇ ਕੀਤਾ, ਇਹਦਾ ਸਾਰੀ ਵੀਡੀਓ ਕੈਮਰਾ ਜਿਹੜਾ CCTV camera, ਉਸ ਦੇ ਵਿੱਚ ਉਹਨਾਂ ਸਾਰੇ ਪੁਲਿਸ ਅਧਿਕਾਰੀਆਂ ਦੀ, ਮੁਲਾਜ਼ਮਾਂ ਦੀ ਉਹ ਆ ਗਈ CCTV ਕੈਮਰੇ 'ਚ ਫੋਟੋ ਪਿੰਡ ਮਰਦਾਂ ਚ, ਤਾਂ ਜਾ ਕੇ ਅਸੀਂ ਅਫਸਰਾਂ ਨੂੰ ਦਿਖਾਈ, ਤਾਂ ਸਾਡੀ ਗੱਲ ਸੁਣੀ ਜਾ ਰਹੀ ਆ। ਹਨੀ ਉਹ ਤਾਂ ਇਹ ਵੀ ਨਹੀਂ ਕਹਿੰਦੇ ਹੈ ਵੀ ਅਸੀਂ ਪਿੰਡ ਤੋਂ ਗ੍ਰਿਫਤਾਰ ਕੀਤਾ।
ਨਾ ਜੀ ਨਾ।
SHO ਕਹਿੰਦਾ ਉਹਦੇ ਤੋਂ ਕੋਈ ਗ੍ਰਿਫਤਾਰੀ ਨਹੀਂ ਹੋਈ।
ਸਿੰਧੂ ਵਾਲਾ SHO ਕਹਿੰਦਾ ਸਾਨੂੰ ਪਤਾ ਹੀ ਨਹੀਂ ਹੈਗਾ, ਉਹਨੇ ਦੱਸਿਆ ਹੀ ਨਹੀਂ।
ਤੋ ਮੇਰਾ ਕਹਿਣ ਤੋਂ ਮਤਲਬ ਇਹ ਆ ਵੀ ਜਦੋਂ ਸਾਡੇ ਪਰ ਕੋਈ ਕੇਸ ਨਹੀਂ ਚੱਲਦਾ, ਸਾਡੇ ਪਰ ਕੋਈ ਇਨਕੁਆਰੀ ਨਹੀਂ, ਸਾਡੇ ਪਰ FIR ਨਹੀਂ, ਐ ਤਾਂ ਜਿਸ ਮਰਜ਼ੀ ਨੂੰ ਪਕੜ ਕੇ ਕਹਿ ਦਿਓ ਤੁਸੀਂ, ਇਹ ਕੋਈ ਗੱਲਾਂ ਨਹੀਂ ਹੈ। ਇਸ ਤੇ ਖਹਿੜਾ ਨਹੀਂ ਛੁੱਟਣਾ ਪੁਲਿਸ ਵਾਲਾ। ਪੁਲਿਸ ਦੇ ਖਿਲਾਫ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਇਹ ਅਸੀਂ ਮਾਨਯੋਗ SSP Patiala ਨੂੰ ਹੁਣੇ ਐਪਲੀਕੇਸ਼ਨ ਦੇ ਕੇ ਆਏ ਹਾਂ। ਇਹ ਸਾਡੇ ਪਾਸ ਉਸਕੀ ਰਸੀਦ ਹੈ। ਤੋ ਸਾਨੂੰ ਨਹੀਂ ਪਤਾ ਹੈ SSP Fazilka ਨੇ ਮਾਰਿਆ, ਅਬੋਹਰ ਨੇ ਮਾਰਿਆ, ਉਹ ਉਹਨਾਂ ਦੀ ਟੀਮ ਨੇ ਮਾਰਿਆ, ਉਹ ਸਾਰੇ ਬੰਦੇ ਗ੍ਰਿਫਤਾਰ ਹੋਣੇ ਚਾਹੀਦੇ, ਸਾਡੀ ਡਿਮਾਂਡ।
ਇਹ ਵੀ ਗੱਲ ਆ, ਪੁਲਿਸ ਕੋਲ ਕੁਛ ਨਾ ਕੁਛ, ਕੋਈ ਸਬੂਤ, ਕੁਛ ਨਾ ਕੁਛ ਤਾਂ ਹੋਏਗਾ ਜਿਹੜਾ ਉਹਨਾਂ ਨੇ ਮੁੰਡਾ ਚੱਕਿਆ ਹੋਏਗਾ। ਪੂਰਾ ਪੰਜਾਬ ਹੈ, ਕਿਸੇ ਹੋਰ ਨੂੰ ਨਹੀਂ ਚੱਕਿਆ।
ਪੁਲਿਸ ਜਿਹੜੀ ਪੰਜਾਬ ਪੁਲਿਸ ਹੈ, ਉਹ ਕਿਸੇ ਦੇ ਖਿਲਾਫ ਵੀ ਕੋਈ ਸਬੂਤ ਬਣਾ ਸਕਦੀ ਹੈ, ਝੂਠੇ ਵੀ ਬਣਾ ਸਕਦੀ ਹੈ, ਲੇਕਿਨ ਉਹਦਾ ਜਿਹੜਾ ਦ੍ਰਿਸ਼ਟੀਕੋਣ ਹੈ, ਉਹਦਾ ਸਪਸ਼ਟੀਕਰਨ ਹੈ, ਉਹ ਕੋਰਟ ਨੇ ਹੀ ਦੇਖਣਾ ਹੁੰਦਾ ਨਾ। ਉਰੇ ਤਾਂ ਪੁਲਿਸ ਵੀ ਆਪੇ ਸਭ ਕੁਝ ਕਰ ਰਹੀ ਹੈ, ਜੱਜ ਵੀ ਆਪਣੇ ਆਪ ਬਣ ਰਹੇ ਆ। ਪੁਲਿਸ ਨੂੰ ਤਾਂ ਕੋਈ ਅਖਤਿਆਰ ਨਹੀਂ ਨਾ ਕਿਸੇ ਦੀ ਜਾਨ ਲੈਣਾ। ਬਸ ਸਾਡਾ ਆਬਜੈਕਸ਼ਨ ਇਹ ਆ, ਬੰਦਾ ਪੁਲਿਸ ਕਸਟਡੀ ਦੇ ਵਿੱਚ ਮਾਰਿਆ ਗਿਆ। ਇਹ ਗਰੀਬ ਪਰਿਵਾਰਾਂ ਦੇ, ਸ਼ਡਿਊਲ ਕਾਸਟ ਪਰਿਵਾਰਾਂ ਦੇ, ਬਾਲਮੀਕ ਜਾਤੀ ਕੇ ਸੰਬੰਧਿਤ ਬੰਦੇ ਆ। ਜੇ ਕੋਈ ਰਜਵਾੜਾ ਮਾਰਿਆ ਹੁੰਦਾ, ਸਾਰੇ ਪੰਜਾਬ ਨੂੰ ਹਿਲਾ ਦਿੰਦਾ। ਅੱਜ ਗਰੀਬ ਆਦਮੀ ਮਰੇ ਆ, ਗਰੀਬ ਆਦਮੀ ਕੀ ਕੋਈ ਗੱਲ ਨਹੀਂ ਸੁਣੀ ਜਾ ਰਹੀ।
ਜਸਪ੍ਰੀਤ ਤੇ ਪਹਿਲਾਂ ਵੀ ਕੋਈ ਮਾਮਲਾ ਸੀ?
ਕੋਈ ਮਾਮਲਾ ਨਹੀਂ ਉਸਕੇ ਖਿਲਾਫ। ਮਾਮੂਲੀ ਇੱਕ ਦਾਰੂ ਦਾ ਕੇਸ ਪੁਲਿਸ ਵਾਲਿਆਂ ਨੇ ਬਣਾ ਦਿਆ ਇਸ ਪਰ।
ਮਾਮਲਾ ਸੀਗਾ ਪਹਿਲਾਂ ਇਹ।
ਕਿਹੜਾ ਮਾਮਲਾ ਹੁੰਦਾ ਦਾਰੂ ਦਾ? ਜਾਂਦੇ ਜਾਂਦੇ ਪਰ ਤੇਰੇ ਪਰ ਚਾਰ ਪੇਟੀਆਂ ਪਾ ਦੇਣ, ਕੌਣ ਪੁੱਛ ਰਿਹਾ ਉਰੇ? ਪੁਲਿਸ ਨੂੰ ਕੌਣ ਪੁੱਛ ਰਿਹਾ? ਅਜੇ ਕੋਈ ਉਸ ਪਰ ਟ੍ਰਾਇਲ ਥੋੜੀ ਹੋਈ ਆ, ਜ਼ਮਾਨਤ ਤੇ ਆਇਆ ਹੋਇਆ ਸੀ ਉਹ। ਹੋਰ ਮਾਮਲਾ ਕਾਹਦਾ ਸੀ? ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ। 7 ਤਰੀਕ ਨੂੰ ਉੱਥੇ ਰਿਹਾ, ਉੱਥੇ CCTV ਕੈਮਰੇ ਮਾਰੀਆਂ, ਸਾਰੇ ਮੁੰਡਿਆਂ ਨਾਲ ਦਿਹਾੜੀ ਦੱਪਾ ਕਰਦਾ ਸੀ, ਆਪਣੇ ਆਪਣੇ ਘਰ ਸੀ। ਰਾਤ ਨੂੰ ਆਪਣੇ ਘਰ ਦੇ ਵਿੱਚ ਉਹਨੂੰ ਪੁਲਿਸ ਨੇ ਚੁੱਕ ਲਿਆ, ਉਸ ਦਾ ਕਤਲ ਕਰ ਦਿਆ। ਹੋਰ ਉਹਦੀ ਕੋਈ ਇਨਵੋਲਵਮੈਂਟ ਨਹੀਂ ਹੈ ਇਸ ਕੇਸ ਦੇ ਵਿੱਚ। ਸਾਰੇ ਪਰਿਵਾਰ ਨੂੰ ਪਤਾ, ਸਾਰੇ ਪਿੰਡ ਨੂੰ ਪਤਾ, ਸਾਰਾ ਪਿੰਡ ਅੱਜ ਨਿਕਲ ਕੇ ਉੱਥੇ SDM ਦਫ਼ਤਰ ਪਹੁੰਚਿਆ ਰਾਜਪੁਰੇ।
ਫਿਰ ਕਹਿੰਦੇ ਉਹਨੂੰ ਲੈ ਕੇ ਗਿਆ, ਸੰਜੇ ਵਰਮਾ ਨੂੰ ਲੈ ਕੇ ਗਿਆ, ਕੁਛ ਇਹੋ ਜਿਹੀ ਹਜੇ ਤੱਕ?
ਦੇਖੋ, ਇਹ ਤਾਂ ਉਹਨਾਂ ਨੂੰ ਪਤਾ ਜੀ, ਉਹਨਾਂ ਕੋਲ ਹੋਣਗੇ ਸਬੂਤ, ਲੇਕਿਨ ਇਸ ਦਾ ਮਤਲਬ ਇਹ ਵੀ ਨਹੀਂ ਨਾ ਹੈਗਾ ਜੇ ਸੰਜੇ ਵਰਮਾ ਨੂੰ ਕੋਈ ਮੈਂ ਕਹਿੰਦਾ ਲੈ ਕੇ ਗਿਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਪੁਲਿਸ ਤਾਂ ਨਹੀਂ ਨਾ ਦੇ ਸਕਦੀ, ਕੋਰਟ ਤਾਂ ਦੇ ਸਕਦੀ ਆ।
ਤੇ ਮਾਤਾ ਜੀ ਨੇ
ਇਹ ਉਹਨਾਂ ਦੀ ਮਾਤਾ ਜੀ ਆ।
ਕਦੇ ਕੋਈ ਗੱਲ ਹੋਈ, ਪਤਾ ਸੀਗਾ ਵੀ ਕਿਉਂ ਲੈ ਕੇ ਗਏ? ਜਦੋਂ ਤੁਸੀਂ ਇਹ ਕਹਿ ਰਹੇ ਆ ਵੀ ਇੱਕੋ ਦਮ ਲੈ ਕੇ ਚਲੇ ਗਏ, ਉਦੋਂ ਤੁਸੀਂ ਵੀ ਡਰ ਗਏ ਹੋਣੇ ਹੋ ਵੀ ਪੁੱਤ ਨੂੰ ਕੌਣ ਲੈ ਕੇ ਗਿਆ?
ਹਾਂ ਜੀ, ਰਾਤ ਨੂੰ ਇੱਕ ਡੇਢ ਕਾ ਦੋ ਕਾ ਟਾਈਮ ਥਾ। ਉਹਨਾਂ ਨੇ ਦਰਵਾਜ਼ੇ ਤੋੜ ਦੇ ਮਾਰੇ, ਲੱਤਾਂ ਮਾਰ ਕੇ ਤਿੰਨੇ ਤੇ, ਇੱਕ ਮੈਂ, ਇੱਕ ਮੇਰਾ ਬੇਟਾ, ਇੱਕ ਬੇਟੀ, ਤਿੰਨ ਤੇ ਅਸੀਂ ਘਰ। ਸਾਨੂੰ ਤਿੰਨਾਂ ਨੇ ਉਹਨਾਂ ਨੇ ਬਾਹਾਂ ਬੰਨੀਆਂ, ਮੁੰਡੇ ਬੰਨੀਆਂ, ਲੈ ਗਏ। ਫਿਰ ਰੌਲਾ ਰੂਲਾ ਪਿਆ, ਸਾਰਿਆਂ ਨੇ ਸਾਨੂੰ ਤਾਂ ਛਡਾ ਲਿਆ, ਮੁੰਡੇ ਨੂੰ ਲੈ ਗਏ।
ਫਿਰ ਮੁੰਡਾ ਕਹਿ ਰਿਹਾ, ਮੈਨੂੰ ਦੱਸੋ ਵੀ ਕਿਹੜਾ ਕੇਸ ਆ, ਕਾਸ ਗੱਲ ਪਿੱਛੇ ਲੈ ਜਾ ਰਹੇ ਹੋ? ਕਹਿੰਦੇ ਤੁਹਾਨੂੰ ਪਟਿਆਲਾ ਜਾ ਕੇ ਪਤਾ ਲੱਗੇਗਾ। ਮੁੰਡੇ ਲੈ ਕੇ ਲੰਘ ਗਏ। ਫਿਰ ਉਹ ਧਮਕੀਆਂ ਧਮਕੀਆਂ ਵੀ ਦਈਆਂ ਮੈਨੂੰ ਉਹਨਾਂ ਨੇ।
ਫੋਨ ਵੀ ਲੈ ਕੇ ਗਏ ਤੁਹਾਡੇ?
ਫੋਨ।
ਹਾਂਜੀ, ਜਸਪ੍ਰੀਤ ਦਾ ਫੋਨ ਲੈ ਗਏ।
ਜਸਪ੍ਰੀਤ ਦਾ ਫੋਨ ਲੈ ਗਏ।
ਕੋਈ ਜਸਪ੍ਰੀਤ ਨੇ ਕੋਈ ਗੱਲ ਕੀਤੀ ਸੀ ਵੀ ਉਹਨੇ ਕੁਝ ਇਹੋ ਜਿਹਾ ਕੰਮ ਕੀਤਾ ਹੈ, ਤੁਹਾਡੇ ਨਾਲ ਕੋਈ ਗੱਲ ਇਹੋ ਜਿਹੀ?
ਘਰੀ ਤਾਂ ਜੀ ਉਹ ਕਿਤੇ ਗਿਆ ਹੀ ਨਹੀਂ ਤਾਂ ਜੀ, ਘਰੀ ਪਿਆ। ਜੇ ਉਹ ਜਿਹਾ ਕੰਮ ਕਰ ਕੰਦਾ ਫਿਰ ਘਰਾਂ ਥੋੜਾ ਪੈਂਦੇ।
ਨਹੀਂ, ਵੈਸੇ ਉਹ ਜਿਵੇਂ ਜਿਸ ਦਿਨ ਅਬੋਹਰ ਗਿਆ ਸੀ ਉਹ ਜਾਂ ਘਰ ਤੋਂ ਬਾਹਰ ਗਿਆ ਸੀਗਾ?
ਨਹੀਂ, ਕਿਤੇ ਨਹੀਂ ਜਾਂਦਾ ਉਹ, ਦਿਹਾੜੀ ਤੋਂ ਘਰੇ, ਘਰੇ ਤੋਂ ਫੇਰ ਦਿਹਾੜੀ ਸਵੇਰੇ, ਕਿਤੇ ਵੀ ਨਹੀਂ ਜਾਂਦਾ।
ਵੀ ਦਿਹਾੜੀ ਤੇ ਜਾਂਦਾ ਸੀ?
ਹਾਂਜੀ, ਦਿਹਾੜੀ ਕਰਦਾ ਉਹ, ਪਿੰਡ 'ਚ ਹੀ ਲੱਗਿਆ ਹੋਇਆ ਸੀ। ਹਾਂਜੀ।
ਕਿਸੇ ਕਦੇ 2-3 ਦਿਨ ਵਾਸਤੇ ਬਾਹਰ ਗਿਆ ਕਿ ਪਿਛਲੇ ਹਫਤੇ ਗਿਆ?
ਨਹੀਂ, ਕਿਤੇ ਵੀ ਨਹੀਂ।
ਜ਼ਮਾਨਤ ਲਵਾ ਘਰਾਂ ਲਿਆਇਆ ਤਾਂ ਜੀ ਉਹ ਘਰਾਂ ਦੇ ਫਿਰ ਘਰੀ ਆਰਾਮ ਕਰ ਰਿਹਾ ਤਾ।
ਉਹ ਤਾਂ ਘੰਟੇ ਵਾਸਤੇ ਨਹੀਂ ਜਾਂਦਾ ਕਿਤੇ, 10 ਦਿਨ 10 ਮਿੰਟ ਵਾਸਤੇ ਨਹੀਂ ਜਾਂਦਾ ਕਿਤੇ, ਕਿਤੇ ਵੀ ਨਹੀਂ ਜਾਂਦਾ। ਉਹ ਤਾਂ ਸੁੱਤੇ ਪਏ ਨੂੰ ਚੱਕ ਕੇ ਲੈ ਗਏ ਹੈ।
ਯਕੀਨ
ਦਰਵਾਜ਼ੇ ਤੋੜੇ ਉਹਨਾਂ ਨੇ, 20-25 ਬੰਦੇ ਸੀ ਉਹ, ਤੋੜ ਕੇ ਉਹਨੂੰ ਦਰਵਾਜ਼ੇ ਨੂੰ ਉਹਨੂੰ ਲੈ ਗਏ ਚੱਕ ਕੇ। ਅਸੀਂ ਪੁੱਛੀ ਵੀ ਗਏ ਵੀ ਕੀ ਚੱਕਰ ਹੈ, ਵੀ ਕਾਹਤੋਂ ਚੁੱਕ ਰਹੇ ਹੋ ਤੁਸੀਂ, ਕੌਣ ਹੋ ਤੁਸੀਂ? ਉਹਨਾਂ ਨੇ ਕੁਛ ਨਹੀਂ ਦੱਸਿਆ, ਕਹਿੰਦੇ ਤੁਹਾਨੂੰ ਕੱਲ੍ਹ ਨੂੰ ਪਤਾ ਲੱਗ ਜਾਊਗਾ।
ਜਦੋਂ ਖਬਰ ਆਈ ਟੀਵੀ ਤੇ ਤੁਹਾਨੂੰ ਉਦੋਂ ਪਤਾ ਲੱਗਿਆ ਵੀ ਆ?
ਧਮਕੀਆਂ ਦਿੱਤੀਆਂ ਸਾਨੂੰ ਉਹਨਾਂ ਨੇ,
ਕਿਹਨਾਂ ਨੇ?
ਜਿਹੜੇ ਚੱਕ ਕੇ ਲੈ ਗਏ ਹੈ। ਉਹਨਾਂ ਧਮਕੀਆਂ ਦਿੱਤੀਆਂ ਬੰਦੂਕਾਂ ਦੀਆਂ ਵੀ ਅਸੀਂ ਚਲਾ ਦਾਂਗੇ।
ਕੀ ਕਹਿੰਦੇ ਕਿ
ਪੁਲਿਸ ਕੀ ਨੋਕ ਤੇ ਲੈ ਗਏ ਆ ਜੀ, ਇਹਨਾਂ ਦਾ ਕਹਿਣ ਦਾ ਮਤਲਬ ਹੈ ਪੁਲਿਸ ਦੀ ਨੋਕ ਤੇ ਲੈ ਗਏ ਆ ਚੁੱਕ ਕੇ।
ਬੰਦੂਕ ਦੀ ਨੋਕ ਤੇ ਲੈ ਗਏ?
ਹਾਂ, ਬੰਦੂਕ ਦੀ ਨੋਕ ਤੇ ਚੁੱਕ ਕੇ ਲੈ ਗਏ। ਇਹ ਕੀ ਕਰ ਸਕਦੀ ਸੀ ਜਨਾਨੀਆਂ ਰਾਤ ਨੂੰ?
ਸਾਨੂੰ ਵੀ ਧੱਕੇ ਮਾਰ ਰਹੇ ਸੀ, ਧੱਕੇ ਮਾਰ ਕੇ ਗੇਰ ਕੇ ਗਏ ਹੈ,
ਇਹਨਾਂ ਨੂੰ ਵੀ ਚੁੱਕ ਲਿਆ ਸੀ।
ਕੁੜੀ ਦੇ ਵੀ ਡੰਡੇ ਮਾਰੇ ਉਹਨਾਂ ਨੇ।
मैंने ਕਿਹਾ ਪੁਲਿਸ ਵਾਲੇ ਕੋ ਕੌਣ ਆ?
ਡੰਡੇ ਮਾਰੇ ਮੇਰੇ। ਮੈਂ ਪੁੱਛ ਰਹੀ ਹਾਂ ਵੀ ਕੀ ਚੱਕਰ ਹੈ, ਵੀ ਤੁਸੀਂ ਕਿਉਂ ਆਏ ਹੋ?
ਉਹਨਾਂ ਕੋਲ ਕੋਈ ਲੇਡੀ ਮੁਲਾਜ਼ਮ ਸੀ ਜਾਂ ਸਾਰੇ ਜੈਂਟਸ ਸੀ?
ਦੋ।
ਦੋ ਹੈਗੀ ਸੀ ਲੇਡੀਜ਼। ਹਾਂਜੀ, ਸਾਨੂੰ ਧੱਕੇ ਮਾਰ ਕੇ ਸੁੱਟ ਕੇ ਗਏ ਅੰਦਰ।
ਤੁਹਾਨੂੰ ਦੱਸਿਆ ਨਹੀਂ ਵੀ ਅਸੀਂ ਪੁਲਿਸ ਕਰਮੀ ਆ, ਕਿੱਥੋਂ ਆਏ, ਕਿ ਕੁਝ ਨਹੀਂ ਦੱਸਿਆ ਤੁਹਾਨੂੰ?
ਕੁਛ ਨਹੀਂ, ਉਹ ਤਾਂ ਚੱਕ ਕੇ ਲੈ ਗਏ ਬੰਨ ਕੇ ਉਹਨੂੰ।
ਪਹਿਲਾਂ ਤਾਂ ਕੁੱਟਿਆ, ਮੁੰਡਾ ਵੀ ਕੁੱਟਿਆ ਗਲੀ ਮਾ, ਲੱਤਾਂ 'ਤੇ ਡੰਡੇ ਮਾਰੇ, ਉੱਧਰ ਮਾਰੇ ਥੱਪੜ, ਇੱਧਰ ਮਾਰੇ ਉਹਨਾਂ ਨੇ ਮੁੰਡੇ ਦਾ ਗਲੀ ਮਾ, ਫਿਰ ਲੈ ਗਏ।
ਬਹੁਤ ਕੁੱਟਿਆ ਮੇਰਾ ਭਰਾ, ਧੱਕੇ ਤੋਂ ਹੀ ਕੁੱਟ ਕੇ ਲੈ ਗਏ ਉਹਨੂੰ।
ਪਹਿਲਾਂ ਇੱਥੇ ਮਤਲਬ ਤੁਹਾਡੇ ਘਰ ਦੇ ਵਿੱਚ ਉਹਨੂੰ ਕੁੱਟ ਕੇ ਲੈ ਕੇ ਗਏ ਆ?
ਹਾਂਜੀ, ਘਰੇ ਕੁੱਟਿਆ, ਬਾਹਰ ਵੀ ਕੁੱਟਿਆ।
ਘਰ ਕੇ ਗਲੀ ਕੇ ਦਰਵਾਜ਼ੇ ਪੇ ਜੀ।
ਹਾਂਜੀ, ਡੰਡਿਆਂ ਨਾਲ ਕੁੱਟਿਆ ਮੇਰਾ ਭਰਾ ਉਹਨਾਂ ਨੇ।
ਯਕੀਨ ਹੋ ਰਿਹਾ ਵੀ ਤੁਹਾਡੇ ਜੇ ਚਲੋ ਹਜੇ ਤਾਂ ਕੇਸ ਚੱਲ ਰਿਹਾ, ਤੁਹਾਡੇ ਭਰਾ ਨੂੰ ਕ੍ਰਿਮੀਨਲ ਸਾਬਤ ਕੀਤਾ ਜਾ ਰਿਹਾ, ਯਕੀਨ ਆ ਤੁਹਾਨੂੰ ਲੱਗਦਾ ਵੀ ਉਹ ਕ੍ਰਾਈਮ ਇਸ ਤਰੀਕੇ ਨਾਲ ਕਰ ਸਕਦਾ?
ਨਹੀਂ, ਨਹੀਂ, ਤੇ ਘਰ ਤੋਂ ਬਾਹਰ ਨਹੀਂ ਜਾਂਦਾ ਸੀ ਕਦੇ।
ਪੈਸੇ ਦੀ ਘਰੇ ਘਾਟ ਸੀਗੀ?
ਨਹੀਂ ਜੀ, ਮਿਹਨਤ ਕਰਕੇ ਖਾ ਰਹੇ ਸੀ ਆਪਣੇ ਪੈਸੇ ਦੇ ਤਾਂ ਗਰੀਬ ਬੰਦੇ ਨੂੰ ਦਿਹਾੜੀ ਕਰਕੇ ਹੀ ਖਾਣੀ ਹੈ, ਠੀਕ ਹੈ ਜੀ।
ਨਹੀਂ।
ਜੇ ਘਰ ਘਾਟ ਹੋਵੇ ਤਾਂ ਖੂਨ ਥੋੜਾ ਨਾ ਕਿਸੇ ਦਾ ਕਰਦੇ ਜੇ। ਪਰਿਵਾਰ ਠੀਕ ਆ ਸੀ ਸਾਡਾ, ਇੱਦਾਂ ਨਹੀਂ ਹੈਗੀ ਜੀ ਕੋਈ ਗੱਲ। ਮਿਹਨਤ ਕਰਨ ਵਾਲਾ ਬੱਚਾ ਸੀ, ਸਾਡੇ ਘਰ ਰਹਿੰਦਾ ਸੀ। ਸਾਡੇ ਤਾਂ ਜੂਨ ਦਾ ਲੈ ਕੇ ਹੁਣ ਸਾਨੂੰ ਡੈੱਡ ਬੋਡੀ ਲੈਣ ਜਾਣੀ ਪੈ ਰਹੀ ਹੈ।
ਤੁਹਾਡਾ ਡੈਡ ਬੋਡੀ ਦੇਖਣੀ ਵੀ ਨਸੀਬ ਨਹੀਂ ਹੋਣੀ।
ਚਲੋ ਜੀ, ਉਹ ਤਾਂ ਜੀ ਪੁਲਿਸ ਵਾਲਿਆਂ ਨੂੰ ਪਤਾ ਜੀ ਜੋ ਉਹਨਾਂ ਨੇ ਕਰਦੇ ਆ ਜੀ। ਹੁਣ ਇਨਕਾਊਂਟਰ ਕਰਨੇ ਦਾ ਤਾਂ ਕਿਸੇ ਹੁੰਦਾ ਨਹੀਂ ਹੈਗਾ ਜੀ। ਦੁਨੀਆ 20 20 ਕਤਲ ਕਰਕੇ ਵੀ ਜੇਲ੍ਹਾਂ 'ਚ ਪਏ ਨੇ।
ਆਪਣਾ ਬਾਹਰ 26/11 'ਚ ਆਪਣਾ ਹਮਲਾ ਹੋਇਆ ਸੀ ਜੀ ਬੰਬੇ ਤਾਜ ਹੋਟਲ ਤੇ। ਉਹ ਬੰਦੇ ਪਾਕਿਸਤਾਨ ਤੋਂ ਆਏ, ਸਮੁੰਦਰ ਰਾਹੀਂ ਆਏ। ਉਹ ਤੋਂ ਬਾਅਦ ਉਹਨਾਂ ਨੇ ਕਾਫੀ ਬੰਦੇ ਮਾਰੇ ਜੀ ਉੱਥੇ।
100-150 ਬੰਦਾ ਮਾਰਿਆ ਸੀ ਉਹਨਾਂ ਨੇ।
ਉਹਦੇ ਬਾਅਦ ਜੀ ਉਹ ਆਪਣਾ ਮੁਹੰਮਦ ਅਜਮਲ ਅਮੀਰ ਕਸਾਬ, ਉਹ ਉਹਨਾਂ ਨੇ ਫੜ ਲਿਆ ਜੀ। ਉਹਦੇ ਤੇ ਵੀ 2.5-3 ਸਾਲ ਕੇਸ ਚੱਲਿਆ ਜੀ, ਫੇਰ ਫਾਂਸੀ ਜਾਈ ਹੈ। ਉਹ ਤਾਂ ਨਹੀਂ ਮਾਰਿਆ ਜੀ ਡਾਇਰੈਕਟਰ ਨਾਲੇ ਦੂਜੇ ਦੇਸ਼ ਦਾ ਤਾਂ ਜੀ।
ਪਤਾ ਹੈਗਾ ਜੀ, ਪਿੰਡ ਨੂੰ ਸ਼ੰਭੂ ਥਾਣੇ ਨੂੰ ਇਤਲਾਹ ਕਰਦੇ, ਮੈਂਬਰ ਸਰਪੰਚ ਨੂੰ ਇਤਲਾਹ ਕਰਦੇ, ਕਿਸੇ ਨੂੰ ਤਾਂ ਆ ਕੇ ਦੱਸਦੇ ਵੀ ਪਿੰਡ 'ਚ ਅਸੀਂ ਬੰਦਾ ਚੁੱਕਣ ਆ ਰਹੇ ਹਾਂ।
ਇਨਸਾਫ ਨਹੀਂ ਹੋਇਆ ਜੀ। ਵਧੀਆ
ਇਹਨਾਂ ਬਿਨਾਂ ਉਸ ਤੇ ਤਾਂ ਚੁੱਕਣ ਦੀ ਹੱਕ ਨਹੀਂ ਨਾ ਉਹਨਾਂ ਦਾ। ਐਵੇਂ ਕਿਵੇਂ ਕਿਸੇ ਨੂੰ ਚੋਰੀ ਚੁੱਕ ਕੇ ਲੈ ਸਕਦੇ ਆ? ਸਾਨੂੰ ਤਾਂ 5 ਵਜੇ ਪਤਾ ਲੱਗਾ ਜਦੋਂ ਖਬਰਾਂ 'ਚ ਲੱਗਿਆ ਵੀ ਉਹ ਇਨਕਾਊਂਟਰ ਕਰਦੇ ਆ ਜੀ।
ਜਾਂ ਆਪਣਾ ਜਿਵੇਂ ਬੇਅੰਤ ਸਿੰਘ ਜੀ, ਉਹਨਾਂ ਦਾ ਕਤਲ ਹੋਇਆ ਤਾ ਜੀ, ਆਪਣਾ ਸੀਐਮ ਸਾਹਿਬ ਦਾ ਜੀ। ਉਹ ਬੰਦੇ ਤਾਂ ਉਸ ਟਾਈਮ ਮਾਰੇ ਨਹੀਂ ਜੀ, ਉਹ ਵੀ ਬੰਦੇ ਫੜ ਲਏ ਸੀ ਕਿ ਚਲੇ ਉਹਨਾਂ ਦੇ ਜੇਲ੍ਹ ਚ ਚਲੋ ਹੁਣ।
ਚਲੋ ਬੱਚੇ ਨੂੰ ਫੜਦੇ, ਕੇਸ ਚੱਲਦਾ, ਕੁਛ ਤਾਂ ਹੁੰਦਾ। ਇਦਾਂ ਥੋੜਾ ਨਾ ਇਨਕਾਊਂਟਰ ਕਰਦੇ ਬੱਚੇ ਨੂੰ।
ਹੁਣ ਅੱਜ ਖਬਰ ਅਖਬਾਰਾਂ ਦੇ ਵਿੱਚ ਇਹ ਆ ਰਹੀ ਹੈ ਵੀ ਐਨਕਾਊਂਟਰ ਪੁਲਿਸ ਵੱਲੋਂ ਨਹੀਂ ਕੀਤਾ ਗਿਆ, ਬਲਕਿ ਸ਼ੂਟਰਾਂ ਵੱਲੋਂ ਜਿਹੜਾ ਉਹਨਾਂ ਨੂੰ।
ਚਲੋ ਪਛਾਣ ਦਿੰਦੇ ਉਹਨਾਂ ਨੂੰ, ਅਸੀਂ ਪਛਾਣ ਲੈਂਗੇ ਉਹਨਾਂ ਨੂੰ, ਪਛਾਣ ਲੈਂਗੇ ਜਿਹੜੇ ਨਾਲ
ਉਹ ਪੁਲਿਸ ਵਾਲਿਆਂ ਨੂੰ ਅਸੀਂ ਪਛਾਣ ਲਏ ਜਿਹੜੇ ਨਾਲ ਆ।
ਸਾਨੂੰ ਸਾਰਿਆਂ ਦੀ ਪਛਾਣ ਹੈ।
ਥਾਣੇ ਜਿਹੜੇ ਚੁੱਕ ਕੇ ਲੈ ਗਏ ਆ। ਉਹ ਇਨਕਾਊਂਟਰ ਕਰਨੇ ਵਾਲੇ ਥੋੜਾ ਨਹੀਂ ਸੀ। ਉਹ ਤਾਂ ਪੁਲਿਸ ਦਾ ਦਬਾਅ ਦੇਗਾ, ਕੋਈ ਵੀ ਕਿਸੇ ਵੀ ਪੁਲਿਸ ਵਾਲੇ ਕੀ ਵਰਦੀ ਪਾ ਕੇ ਸਾਨੂੰ ਦਬਾਅ ਦੇ ਸਕਦੇ ਆ ਵੀ ਅਸੀਂ ਪੁਲਿਸ ਵਾਲੇ ਆ।
ਤਾਂ ਸਾਨੂੰ ਵੀ ਚੁੱਕ ਕੇ ਲੈ ਜਾ ਰਹੇ ਸੀ, ਜੇ ਨਾ ਪਿੰਡ ਵਾਲੇ ਬਾਹਰ ਆਉਂਦੇ, ਉਹ ਤਾਂ ਸਾਨੂੰ ਵੀ ਗੱਡੀ 'ਚ ਲੈ ਜਾ ਰਹੇ ਸੀ।
ਤੁਹਾਨੂੰ ਵੀ ਲਿਜਾ ਰਹੇ ਸੀ?
ਹਾਂਜੀ, ਸਾਡੇ ਹੱਥ ਬੰਨੇ ਸੀ,
ਹਾਂਜੀ, ਇਹਨਾਂ ਨੂੰ ਵੀ ਫੜ ਕੇ ਲੈ ਗਏ ਸੀ।
ਇਹ ਤਾਂ ਪਿੰਡ ਵਾਲਿਆਂ ਨੇ ਰੌਲਾ ਪਾਇਆ ਲਵੇ ਵਾਲੇ ਜੋ ਛੱਡ ਕੇ ਗਏ ਆ।
ਸਾਡੇ ਗੁਆਂਢੀ ਇਕੱਠੇ ਹੋ ਗਏ ਸਾਰੇ,
ਲੇਡੀਜ਼ ਪੁਲਿਸ ਤਾਂ ਹੀ ਲੈ ਕੇ ਆਏ ਸੀ ਉਹ ਨਾਲ ਦੋ।
ਪਰਿਵਾਰ ਇਹੀ ਸੋਚਿਆ ਜਾਵੇ ਪਰਿਵਾਰ ਦਾ ਕੀ ਕਸੂਰ ਸੀ? ਚਲੋ
ਕੁਛ ਵੀ ਨਹੀਂ ਹੈ ਜੀ ਪਰਿਵਾਰ ਦਾ ਕਸੂਰ ਜੀ। ਜੇ ਪਰਿਵਾਰ
ਚਲੋ ਜੇ ਕੋਈ ਗੱਲ ਹੈ
ਉਹਨਾਂ ਨੇ ਸਾਨੂੰ ਵੀ ਮਾਰ ਦੇਣਾ ਸੀ।
ਚਲੋ ਬੱਚੇ ਤੇ ਕੋਈ ਗਲਤ ਕਰ ਵੀ ਦਿਆ, ਇਨਸਾਫ ਤਾਂ ਦਵਾਓ ਸਾਨੂੰ।
ਉਹ ਦੱਸ ਦਿਓ ਵੀ ਭਾਈ ਇਹਨੇ ਇਹ ਕ੍ਰਾਈਮ ਕੀਤਾ ਵੀ ਅਸੀਂ ਇਸ ਕਰਕੇ ਭਾਈ ਨੂੰ ਲੈ ਜਾ ਰਹੇ।
ਹਾਂ, ਇਨਸਾਫ ਤਾਂ ਦਵਾਓ ਸਾਨੂੰ, ਇੱਦਾਂ ਥੋੜਾ ਇਨਕਾਊਂਟਰ ਕਰ ਦਿਓ। ਜਿਵੇਂ ਅਸੀਂ ਜਾ ਰਹੇ ਹਾਂ, ਸਾਨੂੰ ਲੈ ਜਾਓ, ਸਾਡਾ ਇਨਕਾਊਂਟਰ ਕਰਾ ਸਕਦੀ ਹੈ ਪੁਲਿਸ। ਸਾਨੂੰ ਤਾਂ ਪੁਲਿਸ ਤੇ ਡਰ ਲੱਗਦਾ ਹੈ।
ਗੇਲ ਮਿਲੇ ਵੇ ਹੋਣ ਸਭ
ਇਹ ਤਾਂ ਇੱਕ ਪਾਸੇ ਹੋ ਜਾਏਗੇ, ਸਾਨੂੰ ਉੱਥੇ ਜਾ ਕੇ ਵੀ ਮਰਵਾ ਸਕਦੇ ਨੇ। ਠੀਕ ਹੈ, ਸਾਡਾ ਮੁੰਡਾ ਮਰਵਾ ਸਕਦਾ, ਸਾਨੂੰ ਵੀ ਮਰਵਾ ਸਕਦੇ ਨੇ। ਅਸੀਂ ਤਾਂ ਤਾਂ ਹੀ ਕਹਿ ਰਹੇ ਸਾਡੀ ਡੈੱਡ ਬੋਡੀ ਇੱਥੇ ਹੀ ਆਵੇ, ਅਸੀਂ ਨਾ ਉੱਥੇ ਪਹੁੰਚਣ।
ਤੁਸੀਂ ਮੰਗ ਕਰਦੇ ਹੋ ਵੀ ਡੈੱਡ ਬੋਡੀ ਇੱਥੇ ਹੈ?
ਹਾਂਜੀ, ਅਸੀਂ ਸਾਡੀ ਮੰਗ ਇੱਥੇ ਹੀ ਹੈ ਜੀ, ਅਸੀਂ ਨਾ ਜਾਣ, ਸਾਡੀ ਡੈੱਡ ਬੋਡੀ ਇੱਥੇ ਹੋਏ ਤੇ ਆਪਦਾ ਪੋਸਟਮਾਰਟਮ PGI ਹੋਵੇ। ਸਾਡੀ ਤਾਂ ਆਹ ਮੰਗ ਹੈ ਜੀ। ਸਾਨੂੰ ਪੁਲਿਸ ਵਾਲਿਆਂ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਜੀ।
ਵਿਸ਼ਵਾਸ ਹੀ ਨਹੀਂ ਹੈ। ਜਦ ਪਹਿਲਾਂ ਉਹ ਕਰਦੇ ਕਤਲ ਵੀ ਕਿਆ ਵਿਸ਼ਵਾਸ ਹੋਏਗਾ ਨਾ। ਇਹ ਵੀ ਜਿਹੜੇ ਜਾ ਰਹੇ ਇਹਨਾਂ ਦਾ ਵੀ ਕਤਲ ਕਰਕੇ ਗਿਰ ਦੇਂਗੇ।
ਵਿਸ਼ਵਾਸ ਰਿਹਾ ਨਹੀਂ ਮੈਨੂੰ ਪੁਲਿਸ ਵਾਲਿਆਂ ਨੂੰ।
1.5 ਮਹੀਨਾ ਪਹਿਲਾਂ ਸਾਡੇ ਪਿੰਡ 'ਚ ਇੱਕ ਹੋਰ ਹਾਦਸਾ ਤੇ ਉੱਥੇ ਵੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ। ਉੱਥੇ ਵੀ ਮੁੰਡੇ ਦੀ ਡੈਥ ਹੋਈ ਸੀ ਸਾਡੇ, 1.5 ਮਹੀਨਾ ਹੋ ਗਿਆ ਜੀ। ਗਰੀਬ ਪਰਿਵਾਰ ਤਾਂ ਨਹਿਰ 'ਚ ਗਿਰ ਕੇ ਛਾਲ ਮਾਰੀ ਜੀ। ਜਦ ਤੱਕ ਸੰਸਕਾਰ ਨਹੀਂ ਹੋਇਆ, ਜਦ ਤੱਕ ਤਾਂ ਪੁਲਿਸ ਸਾਡੇ ਘਰ ਆਂਦੀ ਰਹੀ ਉਹਨਾਂ ਦੇ ਘਰ। ਜਦੋਂ ਉਹਦਾ ਮੁੰਡੇ ਦਾ ਸੰਸਕਾਰ ਕਰਦੇ, ਹੁਣ ਕਹਿੰਦੇ ਸ਼ੰਭੂ ਜੋ, ਸ਼ੰਭੂ ਵਾਲੇ ਕਹਿੰਦੇ ਘਨੌਰ ਜੋ, ਘਨੌਰ ਵਾਲੇ ਕਹਿੰਦੇ ਪਟਿਆਲੇ ਜੋ। ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। 1.5 ਮਹੀਨਾ ਹੋ ਗਿਆ, ਉਹਦੇ ਪਿਓ ਪਰਿਵਾਰ ਧੱਕੇ ਖਾਂਦਾ।
ਮੁੰਡੇ ਨੂੰ ਮਾਰ ਗਏ।
ਹਾਂਜੀ, ਮਾਰ ਗਿਆ ਜੀ, ਪੰਜ ਬੰਦਿਆਂ ਨੇ ਮਾਰ ਕੇ ਸੁੱਟਿਆ ਜੀ ਨਹਿਰ ਚੋਂ। ਉਹ ਬੰਦਿਆਂ ਦਾ ਕਿਉਂ ਨਹੀਂ ਫੋਨ ਟਰੇਸ ਕਰਦੇ ਹੈਗੇ? ਨੰਬਰ ਤਾਂ ਚੱਲਦੇ ਆ ਨਾ ਫੋਨਾਂ ਤੇ। ਉਹਨਾਂ ਦੀ ਵੀ ਕੋਈ, ਸਾਨੂੰ ਚੰਤ ਡਰ ਹੈ ਵੀ ਪੁਲਿਸ ਵਾਲੇ ਦਾ ਕੋਈ ਕਿਸੇ ਦਾ ਮਿੱਤ ਨਹੀਂ ਹੁੰਦਾ ਹੈਗਾ। ਸਾਨੂੰ ਪੁਲਿਸ ਤੇ ਕੋਈ ਵਿਸ਼ਵਾਸ ਨਹੀਂ ਹੈਗਾ ਅਸੀਂ ਇਹਨਾਂ ਤੋਂ।
ਕੋਈ ਨਹੀਂ ਸਾਹ ਜੀ ਹੁਣ।
ਜ਼ਰੂਰ ਇਸ ਸਮੇਂ ਪਰਿਵਾਰ ਦਾ ਬੋਲਣਾ ਬੜਾ ਔਖਾ ਹੁੰਦਾ, ਪਰ ਗੱਲ ਇਹ ਆਂਦੀ ਆ ਵੀ ਤੁਹਾਡੇ ਤੱਕ ਹਰ ਪੱਖ ਜਿਹੜਾ ਪਹੁੰਚਣਾ ਚਾਹੀਦਾ। ਜ਼ਰੂਰ ਅਸੀਂ ਉਹ ਵੀ ਪੱਖ ਦਿਖਾਇਆ ਵੀ ਜਦੋਂ ਪ੍ਰਸ਼ਾਸਨ ਨੇ ਸਾਰੀ ਜਾਣਕਾਰੀ ਦਿੱਤੀ ਆ, ਪਰ ਅਸਲ ਦੇ ਵਿੱਚ ਪਰਿਵਾਰ ਕੀ ਕਹਿ ਰਿਹਾ। ਪਰਿਵਾਰ ਜੇ ਅੱਜ ਐਸਐਸਪੀ ਦਫ਼ਤਰ ਪਟਿਆਲੇ ਦੇ ਵਿੱਚ ਪਹੁੰਚਿਆ ਤਾਂ ਆਪਣੀ ਕੀ ਗੁਹਾਰ ਲੈ ਕੇ ਪਹੁੰਚਿਆ, ਉਹ ਵੀ ਜ਼ਰੂਰ ਤੁਹਾਡੇ ਤੱਕ ਅਸੀਂ ਸਾਂਝਾ ਕਰਨਾ ਵੀ ਅਸਲ ਦੇ ਵਿੱਚ, ਕਿਉਂਕਿ ਇਹਨਾਂ ਦੇ ਵੀ ਅਧਿਕਾਰ ਹੁੰਦੇ ਆ। ਜਿਹੜਾ ਬੰਦਾ ਆਇਆ, ਉਹ ਜਿਹੜਾ ਬੰਦਾ ਇਸ ਭਾਰਤ ਦੇ ਵਿੱਚ ਰਹਿ ਰਿਹਾ, ਉਹ ਹਰ ਇੱਕ ਬੰਦੇ ਦਾ ਆਪਣਾ ਆਪਣਾ ਇੱਕ ਅਧਿਕਾਰ ਹੈ ਤੇ ਉਹਨਾਂ ਦਾ ਜਿਹੜਾ ਹੈ ਆਪਣੀ ਜ਼ਰੂਰ ਮੈਂ ਕਹਾਂਗਾ ਵੀ ਉਹਨਾਂ ਨੇ ਕਿਤੇ ਨਾ ਕਿਤੇ ਜੋ ਉਹਨਾਂ ਦੇ ਮਨ ਦੇ ਵਿੱਚ ਆ ਰਿਹਾ, ਉਹ ਵੀ ਉਹਨਾਂ ਨੇ ਜ਼ਰੂਰ ਉਹ ਸਾਂਝਾ ਕਰਨਾ, ਉਹ ਵੀ ਉਹਨਾਂ ਦਾ ਅਧਿਕਾਰ ਹੈ। ਰਾਈਟ ਟੂ ਸਪੀਚ ਵੀ ਹੈ ਸਾਨੂੰ, ਤਾਂ ਰਾਈਟ ਟੂ ਸਪੀਚ ਦੇ ਤਹਿਤ ਹੀ ਅਸੀਂ ਇਹਨਾਂ ਦਾ ਵੀ ਜਿਹੜਾ ਪੱਖ ਹੈ ਉਹ ਤੁਹਾਡੇ ਮੂਹਰੇ ਲੈ ਕੇ ਆਂਦਾ। ਸੋ ਇਸ ਮਾਮਲੇ ਦੇ ਵਿੱਚ ਕੋਈ ਵੀ ਅਪਡੇਟ ਆਏਗੀ, ਤੁਹਾਡੇ ਤੱਕ ਅਸੀਂ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।
ਨਾਮ ਹੈ ਤੁਹਾਡਾ?
ਜਗਮੀਤ ਸਿੰਘ ਹੈ ਜੀ।
ਜਗਮੀਤ।
ਹਾਂਜੀ, ਮਰਦਾਂ ਪਰੇ।
ਕਿਹੜਾ ਪਿੰਡ ਹੈ ਜੀ? ਤੇ ਕਿਹਨੂੰ ਲੈ ਕੇ ਗਏ ਸੀ ਜਸਪ੍ਰੀਤ?
ਮੇਰੇ ਭਰਾ ਨੂੰ ਲੈ ਗਏ, ਚਾਚੇ ਦਾ ਮੁੰਡਾ ਸੀ ਮੇਰੇ ਜੀ।
ਕੀ ਨਾਮ ਸੀ?
ਜਸਪ੍ਰੀਤ ਸਿੰਘ ਜੀ।
ਕਦੋਂ ਲੈ ਕੇ ਗਏ ਸੀ?
7 ਤਰੀਕ ਨੂੰ ਸ਼ਾਮੀ ਰਾਤ ਨੂੰ ਲੈ ਗਏ ਜੀ, 1:30 ਵਜੇ ਜੀ, 1:30 ਵਜੇ ਕਰੀਬ ਲੈ ਗਏ ਜੀ।
ਕੌਣ ਆਏ ਸੀ?
ਜਗਮੀਤ, ਕਿੰਨੇ ਕੁ ਬੰਦੇ ਆਏ ਤੇ ਕਿੰਨੀਆਂ ਗੱਡੀਆਂ ਸੀਗੀਆਂ?
7-8 ਗੱਡੀਆਂ ਸੀ ਜੀ, ਰਾਤ ਨੂੰ ਜੀ ਲੈ ਕੇ ਗਏ ਸੀ।
ਠੀਕ ਹੈ।
ਕੀ ਕਹਿੰਦੇ ਸੀ?
1:30 ਵੱਜ ਰਿਹਾ ਸੀ ਜੀ।
ਕੀ ਕਹਿੰਦੇ?
ਕੀ ਦੱਸਿਆ ਕੀ ਤੁਹਾਨੂੰ ਵੀ ਕਿਉਂ ਲੈ ਕੇ?
ਸਾਨੂੰ ਕੁਛ ਨਹੀਂ ਦੱਸਿਆ ਜੀ, ਉਹਨਾਂ ਨੇ ਲੈ ਗਏ ਜੀ, ਉਹਨੂੰ ਕੁੱਟ ਮਾਰ ਕੇ ਲੈ ਗਏ ਜੀ। ਹਾਂਜੀ।
ਇੱਥੋਂ ਰਾਤ ਨੂੰ ਕੁੱਟ ਕੇ ਲੈ ਗਏ?
ਹਾਂਜੀ, ਕੁੱਟ ਕੇ ਲੈ ਗਏ ਜੀ।
ਠੀਕ ਹੈ। ਜਗਮੀਤ, ਜਸਪ੍ਰੀਤ ਨਾਲ ਤੁਸੀਂ ਤੁਹਾਡਾ ਭਰਾ ਆਏ ਰਹੇ ਹੋ, ਕਿਹਾ ਜਿਹਾ ਸੁਭਾਅ ਤੇ ਕਿਹਾ ਜਿਹਾ ਮੁੰਡਾ ਸੀਗਾ?
ਹਾਂ, ਵਧੀਆ ਸੁਭਾਅ ਸੀ ਜੀ, ਮੁੰਡਾ ਵਧੀਆ ਸੀ ਜੀ, ਦਿਹਾੜੀ ਦੱਪਾ ਕਰਦਾ ਸੀ ਜੀ, ਕੰਮ ਕਾਰ ਆਪਣਾ ਜੀ।
ਠੀਕ ਹੈ।
ਵਧੀਆ ਸੀ ਜੀ।
ਪਰਿਵਾਰ ਚ ਕੌਣ ਕੌਣ ਹੁੰਦਾ?
ਮੰਮੀ ਆ ਜੀ, ਡੈਡੀ ਆ ਜੀ, ਭੈਣ ਆ, ਇੱਕ ਭਰਾ ਆ ਜੀ।
ਠੀਕ ਹੈ। ਉਹਦੇ ਜਸਪ੍ਰੀਤ ਦੇ ਡੈਡੀ ਕੀ ਕੰਮ ਕਰਦੇ ਨੇ?
ਉਹ ਦਿਹਾੜੀ ਉਹ ਕਰਦੇ ਆ ਜੀ ਉਹ।
ਕਿੰਨਾ ਪੜ੍ਹਿਆ ਸੀਗਾ ਜਸਪ੍ਰੀਤ?
ਜਸਪ੍ਰੀਤ 10ਵੀਂ ਪੜ੍ਹਿਆ ਸੀ, 10 ਪੜ੍ਹਿਆ ਸੀ।
ਠੀਕ ਹੈ। ਜਗਮੀਤ, ਤੁਸੀਂ ਤਾਂ ਭਰਾ ਨਾਲ ਰਹਿੰਦੇ ਹੋ, ਕੀ ਲੱਗਦਾ ਉਹਦਾ ਸੁਭਾਅ ਕਿਹਾ ਜਿਹਾ ਜਸਪ੍ਰੀਤ ਦਾ? ਕਦੇ ਲੱਗਦਾ ਸੀ ਕਿ ਵੀ ਉਹੀ ਜਿਹੀ ਵਾਰਦਾਤ ਕਰ ਸਕਦਾ?
ਨਾ ਜੀ, ਨਾ ਜੀ, ਇੱਦਾਂ ਕੋਈ ਗੱਲ ਨਹੀਂ ਸੀ ਜੀ।
ਦਿਹਾੜੀ ਤੇ ਜਾਂਦਾ ਹੁੰਦਾ ਸੀ?
ਦਿਹਾੜੀ 'ਤੇ ਜਾਂਦਾ ਹੁੰਦਾ ਸੀ ਜੀ, ਹਾਂਜੀ, ਦਿਹਾੜੀ ਉਹ ਕਰਦਾ ਸੀ ਉਹ ਵੈਸੇ।
ਪਰਸੋਂ ਦਿਨੇ ਬਾਈ ਜਦੋਂ ਵਾਰਦਾਤ ਹੋਈ ਆ, ਜਿਹੜੇ ਦਿਨ ਇਹ ਵਾਰਦਾਤ ਹੋਈ ਆ, ਉਸ ਦਿਨ ਜਸਪ੍ਰੀਤ ਕਿੱਥੇ ਸੀਗਾ ਜਾਂ ਨਹੀਂ?
ਘਰੇ ਸੀ ਜੀ ਆਪਣੇ।
ਅੱਛਾ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਜਸਪ੍ਰੀਤ ਬਾਰੇ ਕੁਝ ਪਤਾ ਲੱਗਿਆ? ਕੁਝ ਪਤਾ
ਸਾਨੂੰ ਕੁਛ ਨਹੀਂ ਪਤਾ ਜੀ ਹੁਣ ਜੀ, ਉਹਦਾ ਖਬਰ ਸੁਣੀ ਸੀ ਜੀ, ਐਨਕਾਊਂਟਰ ਹੋ ਗਿਆ ਜੀ।
ਹਾਂ।
ਹਾਂਜੀ।
ਉਦੋਂ ਬਾਅਦ 'ਚ ਫਿਰ ਤੁਸੀਂ ਕੀ ਪੁਲਿਸ ਨਾਲ ਕਰੀ ਤਾਲਮੇਲ?
ਅਸੀਂ ਸ਼ੰਭੂ ਜਾ ਕੇ ਆਏ ਸੀ ਜੀ।
ਹਾਂ।
ਸ਼ੰਭੂ ਤੋਂ ਸਾਨੂੰ ਪਟਿਆਲੇ ਭੇਜਤਾ ਜੀ। ਹੁਣ ਪਟਿਆਲੇ ਗਏ ਵੇ ਆ ਜੀ।
ਕਿਹਦੇ ਕੋਲ?
SSP ਸਾਹਿਬ ਕੋਲੇ ਗਏ ਵੇ।
ਅੱਛਾ ਜੀ।
ਹਾਂਜੀ।
ਤੇ ਹਾਲੇ ਤੱਕ ਤੁਹਾਨੂੰ ਕੋਈ ਆਇਆ ਨਹੀਂ ਹੈਗਾ ਪੋਸਟਮਾਰਟਮ ਵਗੈਰਾ ਵਾਸਤੇ ਜਾਂ ਕੋਈ?
ਕੋਈ ਫੋਨ ਨਹੀਂ ਆਇਆ ਸਾਨੂੰ ਜੀ, ਹੁਣ ਤੱਕ ਕੋਈ ਫੋਨ ਨਹੀਂ ਆਇਆ।
ਤੁਸੀਂ ਉੱਥੇ ਜਿਹੜੀ ਪੁਲਿਸ ਦੇ ਦੁਆਰਾ ਚੱਕਿਆ ਗਿਆ ਹੈਗਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਹੋਵੇ ਅਬੋਹਰ ਵਾਲਿਆਂ ਨਾਲ?
ਸਾਨੂੰ ਨੰਬਰ ਉਹਨੇ ਦਿੱਤਾ ਸੀ ਉਹਨਾਂ ਨੇ, ਕੋਈ ਉੱਦਾਂ ਚੱਕ ਕੇ ਲੈ ਕੇ ਗਈ ਰਾਤ ਨੂੰ ਜੀ।
ਹਾਂ।
ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ ਜੀ।
ਜਸਪ੍ਰੀਤ ਕੀ ਲੱਗਦਾ ਤੁਹਾਨੂੰ?
ਭਰਾ ਹੈ।
ਅੱਛਾ, ਮੈਂ ਪੂਰੀ ਘਟਨਾ ਪਤਾ ਲੱਗਿਆ ਕਦੋਂ ਲੈ ਕੇ ਗਏ ਸੀ ਜਸਪ੍ਰੀਤ ਨੂੰ?
ਹਾਂਜੀ, ਪਰਸੋਂ ਲੈ ਕੇ ਗਏ।
ਬੇਟੇ, ਪੂਰੀ ਗੱਲ ਦੱਸ, ਕੀ ਹੋਇਆ, ਕਿਵੇਂ ਆਏ, ਕਿਵੇਂ ਲੈ ਗਏ?
ਕੀ ਕਾਰਨ ਸੀ?
ਨਹੀਂ, 20-25 ਬੰਦੇ ਆਏ ਸੀ, ਕੋਠੇ ਦੇ ਵੀ ਚੜ੍ਹ ਗਏ ਇੱਧਰ ਸਾਰੇ।
ਹੂੰ।
ਸਾਰੇ ਘਰ ਨੂੰ ਆਲਾ ਦੁਆਲਾ ਘੇਰਾ ਪਾ ਲਿਆ ਇਹਨਾਂ ਨੇ ਤੇ ਫਿਰ ਚੱਕ ਕੇ ਲੈ ਗਏ।
ਕਿੰਨੇ ਵਜੇ ਦਾ ਸਮਾਂ ਸੀ?
ਇਹ 1:30 ਵਜੇ ਦੇ।
ਰਾਤ?
ਤੁਹਾਨੂੰ ਦੱਸਿਆ ਸੀਗਾ ਵੀ ਕਿਹੜੇ ਕੇਸ 'ਚ ਲੈ ਕੇ ਜਾ ਰਹੇ ਹੋ?
ਹਾਂਜੀ। ਨਹੀਂ, ਇੱਦਾਂ ਹੀ ਸੁੱਤੇ ਪਏ ਨੂੰ ਚੱਕ ਲੈ ਗਏ। ਕੁਛ ਨਹੀਂ ਦੱਸਿਆ ਉਹਨਾਂ ਨੇ। ਮੈਂ ਪੁੱਛਿਆ ਵੀ ਇਹ ਵੀ ਕਾਹਤੇ ਲੈ ਗਏ ਆ, ਵੀ ਕਿਆ ਚੱਕਰ ਹੈ, ਕੁਛ ਨਹੀਂ ਦੱਸਿਆ, ਇੱਦਾਂ ਹੀ ਚੱਕ ਕੇ ਲੈ ਗਏ।
ਕੀ ਕਰਦਾ ਕੀ ਸੀ ਜਸ਼ਨ?
ਦਿਹਾੜੀ ਕਰਦੇ ਸੀ।
ਕਿੰਨਾ?
ਜਦੋਂ ਚੱਕ ਕੇ ਲੈ ਗਏ ਫਿਰ ਤੁਸੀਂ ਅੱਗੇ ਕੀ ਕੀਤਾ? ਤੁਸੀਂ ਪੁਲਿਸ ਲਵੇ ਗਏ ਸੀ ਜਾਂ ਥਾਣੇ 'ਚ ਕੋਈ ਗਿਆ ਹੋਵੇ ਤੁਹਾਡੇ ਕੋਲ?
ਕੁਛ ਨਾ ਹੈ ਗੱਲ।
ਨਹੀਂ, ਅੱਜ ਹੀ ਗਏ ਹੈ।
ਅੱਗੇ ਗਏ ਸੀ ਜੱਜੇ। ਅੱਛਾ ਜੀ।
ਹਾਂਜੀ।
ਹੁਣ ਪਤਾ ਲੱਗਿਆ ਤੁਹਾਨੂੰ ਐਨਕਾਊਂਟਰ ਵਾਲੀ ਗੱਲ ਦਾ?
ਹਾਂਜੀ, ਅੱਜ ਪਤਾ ਲੱਗਿਆ।
ਅੱਛਾ।